ਸਿੱਖ ਭਾਈਚਾਰੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਇੱਕ ਸਿੱਖ ਗੱਭਰੂ ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੀ ਪੁਲਿਸ ਦਾ ਮੁਖੀ ਨਿਯੁਕਤ ਹੋ ਗਿਆ। ਇਹ ਸਮੁੱਚੇ ਸਿੱਖ ਭਾਈਚਾਰੇ ਵਾਸਤੇ, ਪੰਜਾਬੀ ਭਾਈਚਾਰੇ ਵਾਸਤੇ ਖੁਸ਼ੀ ਵਾਲੀ ਗੱਲ ਹੈ ਕਿ 136 ਸਾਲ ਪੁਰਾਣੀ ਪੁਲਿਸ ਦੇ ਵਿੱਚ ਪਹਿਲੀ ਦਫਾ ਕਿਸੇ ਗੈਰ ਗੋਰੇ ਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਤੇ ਇਹ ਸੁਭਾਗ ਵੀ ਇੱਕ ਸਿੱਖ ਅਫਸਰ ਨੂੰ ਪ੍ਰਾਪਤ ਹੋਇਆ। ਪੂਰੀ ਖਬਰ ਹੈ ਕਿ ਕੈਨੇਡਾ ਦੇਸ਼ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਸ਼ਹਿਰ ਡੈਲਟਾ ਪੁਲਿਸ ਦਾ ਮੁਖੀ ਪੰਜਾਬੀ ਗੱਭਰੂ, ਪੰਜਾਬੀ ਸਿੱਖ ਨੂੰ ਨਿਯੁਕਤ ਕੀਤਾ ਗਿਆ। ਡੈਲਟਾ ਦੀ ਪੁਲਿਸ ਬੋਰਡ ਦੇ ਚੇਅਰਮੈਨ ਲਿਆਨ ਟੈਟ ਵੱਲੋਂ ਜਾਰੀ ਕੀਤੇ ਗਏ ਬਿਆਨ ਵਿੱਚ ਦੱਸਿਆ ਗਿਆ ਕਿ ਸੀਨੀਅਰ ਪੁਲਿਸ ਅਧਿਕਾਰੀ ਹਰਜਿੰਦਰ ਸਿੰਘ ਹਰਜ ਸਿੱਧੂ ਨੂੰ ਡੈਲਟਾ ਪੁਲਿਸ ਦਾ ਮੁਖੀ ਨਿਯੁਕਤ ਕੀਤਾ ਗਿਆ ਹੈ, ਜੋ ਕਿ ਪੰਜਾਬੀ ਭਾਈਚਾਰੇ ਵਾਸਤੇ, ਸਿੱਖ ਭਾਈਚਾਰੇ ਵਾਸਤੇ ਬੜੇ ਮਾਣ ਵਾਲੀ ਗੱਲ ਹੈ। 7 ਜੁਲਾਈ 1888 ਨੂੰ ਹੋਂਦ ਵਿੱਚ ਆਈ ਡੈਲਟਾ ਪੁਲਿਸ ਵਿਭਾਗ ਦੇ 136 ਸਾਲਾਂ ਦੇ ਇਤਿਹਾਸ ਵਿੱਚ ਇਸ ਅਹੁਦੇ ਤੇ ਪਹੁੰਚਣ ਵਾਲੇ harjinder singh sidhu ਪਹਿਲੇ ਸਿੱਖ ਆਫੀਸਰ ਹਨ, ਪਹਿਲੇ ਇੱਕ ਗੈਰ ਗੋਰੇ ਨੇ ਤੇ ਪਹਿਲੇ ਭਾਰਤੀ ਨੇ। harjinder singh sidhu ਹੋਣੀ ਹੁਣ ਪਹਿਲੇ ਪੰਜਾਬੀ ਜਾਂ ਸਿੱਖ ਪੁਲਿਸ ਅਫਸਰ ਬਣ ਗਏ ਨੇ ਕਿ ਕੈਨੇਡਾ ਦੇ ਸ਼ਹਿਰ ਡੈਲਟਾ ਦੇ ਉਹ ਪੁਲਿਸ ਮੁਖੀ ਨਿਯੁਕਤ ਕੀਤੇ ਗਏ ਨੇ। harjinder singh sidhu ਹੋਣੀ 1993 ਦੇ ਵਿੱਚ ਬਤੌਰ ਡੈਲਟਾ ਪੁਲਿਸ ਦੇ ਵਿੱਚ ਸਿਪਾਹੀ ਭਰਤੀ ਹੋਏ ਸਨ। ਫਿਰ ਉਹ ਇੰਸਪੈਕਟਰ ਅਤੇ ਸੁਪਰੀਡੈਂਟ ਰੈਂਕ ਤੇ ਉਹ ਪਹੁੰਚੇ ਤੇ ਸੁਪਰੀਡੈਂਟ ਪੁਲਿਸ ਅਧਿਕਾਰੀ ਨਿਯੁਕਤ ਕੀਤੇ ਗਏ। ਇਸ ਸਮੇਂ ਉਹ ਡਿਪਟੀ ਚੀਫ ਵਜੋਂ ਸੇਵਾਵਾਂ ਨਿਭਾ ਰਹੇ ਸਨ। harjinder singh sidhu ਨਵੰਬਰ ਨੂੰ ਡੈਲਟਾ ਦੇ ਪੁਲਿਸ ਮੁਖੀ ਵਜੋਂ ਆਪਣਾ ਅਹੁਦਾ ਸੰਭਾਲਣਗੇ। Harjinder Singh Sidhu Canadian Association of Chiefs of Police ਦੇ ਚੇਅਰਮੈਨ ਵੀ ਰਹਿ ਚੁੱਕੇ ਨੇ ਅਤੇ 2022 'ਚ ਕੈਨੇਡਾ ਦੀ ਗਵਰਨਰ ਜਨਰਲ ਅਤੇ ਉਹਨਾਂ ਨੂੰ ਅਵਾਰਡ ਆਫ ਮੈਰਿਟ ਅਵਾਰਡ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਾ ਹੈ। harjinder singh sidhu ਨੂੰ ਲੈ ਕੇ ਸਮੁੱਚਾ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ ਕਾਫੀ ਖੁਸ਼ ਹੈ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਡੈਲਟਾ ਦਾ ਪੁਲਿਸ ਮੁਖੀ ਨਿਯੁਕਤ ਹੋਣਾ ਆਪਣੇ ਆਪ ਵਾਸਤੇ ਹੀ ਇੱਕ ਵੱਡੀ ਤੇ ਮਾਣ ਵਾਲੀ ਗੱਲ ਹੈ। ਡੈਲਟਾ ਪੁਲਿਸ ਦੀ ਹੋਂਦ ਤੋਂ ਬਾਅਦ ਪਹਿਲੀ ਵਾਰ ਕੋਈ ਸਿੱਖ ਪੰਜਾਬੀ ਇਸ ਅਹੁਦੇ ਤੇ ਪਹੁੰਚਿਆ। ਹਰਜਿੰਦਰ ਸਿੰਘ ਹਰਜ ਸਿੱਧੂ ਦੇ ਨਾਮ ਨਾਲ ਜਾਣਿਆ ਜਾਂਦਾ harjinder singh sidhu ਜੋ ਸਿਪਾਹੀ 'ਚ ਭਰਤੀ ਹੋਇਆ ਸੀ, ਹੁਣ ਉਹ ਇੱਕ ਵੱਡੇ ਰੈਂਕ ਤੇ ਪਹੁੰਚ ਗਿਆ। ਕੈਨੇਡਾ ਦੇ ਪੱਛਮੀ ਤੱਟ ਦੀ ਬੰਦਰਗਾਹ ਡੈਲਟਾ ਵਿੱਚ ਹੋਣ ਕਾਰਨ ਇੱਥੋਂ ਦੀ ਪੁਲਿਸ ਨੂੰ ਕਈ ਵੱਡੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ, ਕਿਉਂਕਿ ਵਿਦੇਸ਼ਾਂ ਤੋਂ ਆਯਾਤ ਹੁੰਦੇ ਅਤੇ ਬਾਹਰ ਭੇਜੇ ਜਾਂਦੇ ਸਮਾਨ ਤੇ ਨਜ਼ਰ ਰੱਖਣ ਦੀ ਜ਼ਿੰਮੇਵਾਰੀ ਡੈਲਟਾ ਪੁਲਿਸ ਹੀ ਨਿਭਾਉਂਦੀ ਹੈ। ਪੁਲਿਸ ਬੋਰਡ ਦੇ ਚੇਅਰਮੈਨ ਇਆਨ ਟੈਟ ਨੇ harjinder singh sidhu ਦੀ ਨਿਯੁਕਤੀ ਦਾ ਐਲਾਨ ਕਰਦਿਆਂ ਇਹ ਖੁਸ਼ੀ ਮਹਿਸੂਸ ਕੀਤੀ ਹੈ ਕੈਨੇਡਾ ਪੁਲਿਸ ਨੇ, ਬ੍ਰਿਟਿਸ਼ ਪੁਲਿਸ ਨੇ, ਕਿ harjinder singh sidhu ਦੀ ਦੂਰਅੰਦੇਸ਼ੀ ਸੋਚ ਅਤੇ ਵੱਖ-ਵੱਖ ਤਜਰਬਿਆਂ ਦਾ ਕਾਰਨ ਉਹਨਾਂ ਨੂੰ ਇਸ ਅਹੁਦੇ ਤੇ ਜਿਹੜੀ ਆ ਉਹ ਮਕਾਮ ਹਾਸਲ ਹੋਇਆ। ਜਿੱਥੇ harjinder singh sidhu delta police ਦੇ ਮੁਖੀ ਨਿਯੁਕਤ ਹੋਏ ਨੇ, ਉੱਥੇ ਹੀ ਕੈਨੇਡਾ ਦੇ ਵਿੱਚ ਸਤਪਾਲ ਸਿੰਘ ਜੌਹਲ ਕੈਨੇਡਾ 'ਚ ਸਿੱਖਿਆ ਬੋਰਡ ਦੇ ਦੂਜੀ ਵਾਰ ਡਿਪਟੀ ਚੇਅਰਮੈਨ ਨਿਯੁਕਤ ਹੋਏ ਨੇ, ਜਿਸ ਕਰਕੇ ਪੰਜਾਬੀ ਭਾਈਚਾਰੇ 'ਚ ਖੁਸ਼ੀ ਦੀ ਲਹਿਰ ਹੈ। ਕੈਨੇਡਾ 'ਚ ਭਾਰਤੀ ਮੂਲ ਦੇ ਲੋਕਾਂ, ਖਾਸ ਕਰਕੇ ਪੰਜਾਬੀ ਸਿੱਖ ਭਾਈਚਾਰੇ ਹਰ ਰੋਜ਼ ਕੋਈ ਨਾ ਕੋਈ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੇ ਨੇ ਤੇ ਹੁਣ ਕੈਨੇਡਾ 'ਚ ਭਾਰਤੀ ਮੂਲ ਦੇ ਲੋਕਾਂ ਦੇ ਚਹੇਤੇ ਪੀਲ ਖੇਤਰ 'ਚ ਦੇਸ਼ ਦੇ ਦੂਜੇ ਵੱਡੇ ਸਿੱਖਿਆ ਬੋਰਡ ਨੂੰ ਪੀਲ ਡਿਸਟ੍ਰਿਕਟ ਸਕੂਲ ਬੋਰਡ ਕਿਹਾ ਜਾਂਦਾ, ਜਿਸ ਦੇ ਚੇਅਰਮੈਨ ਤੇ ਡਿਪਟੀ ਚੇਅਰਮੈਨ ਦੀ ਚੋਣ ਲੋਕਾਂ ਵੱਲੋਂ ਚੁਣੇ ਗਏ ਸਕੂਲ ਟਰੱਸਟੀਆਂ ਵੱਲੋਂ ਕੀਤੀ ਜਾਂਦੀ ਹੈ। ਬਰੈਂਪਟਨ ਦੇ ਵਾਰਡ ਨੰਬਰ 9-10 ਤੋਂ ਸਕੂਲ ਬੋਰਡ ਦੇ ਟਰੱਸਟੀ ਸਤਪਾਲ ਸਿੰਘ ਜੌਹਲ, ਜਿਨ੍ਹਾਂ ਨੂੰ ਬੀਤੇ ਦਿਨੀ ਇਸ ਬੋਰਡ ਦੇ ਲਗਾਤਾਰ ਦੂਜੀ ਵਾਰ ਡਿਪਟੀ ਚੇਅਰਮੈਨ ਚੁਣਿਆ ਗਿਆ। ਇਸ ਚੋਣ ਤੋਂ ਬਾਅਦ ਪੰਜਾਬੀ ਸਿੱਖ ਭਾਈਚਾਰੇ 'ਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਉੱਤਰੀ ਅਮਰੀਕਾ 'ਚ ਪਹਿਲੀ ਵਾਰ ਕਿਸੇ ਸਿੱਖਿਆ ਬੋਰਡ ਦੇ ਡਿਪਟੀ ਚੇਅਰਮੈਨ ਦੇ ਅਹੁਦੇ ਤੇ ਕੋਈ ਪੰਜਾਬੀ ਚਿਹਰਾ ਬਿਰਾਜਮਾਨ ਹੋਇਆ ਹੋਵੇਗਾ। ਇਹ ਵੀ ਹੈ ਕਿ Peel District School Board Toronto ਤੋਂ ਬਾਅਦ ਕੈਨੇਡਾ ਦਾ ਦੂਜਾ ਵੱਡਾ ਸਿੱਖਿਆ ਬੋਰਡ ਹੈ। ਆਪਣੀ ਜਿੱਤ ਤੋਂ ਬਾਅਦ ਡਿਪਟੀ ਚੇਅਰਮੈਨ ਜੌਹਲ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਅਹੁਦੇ ਤੇ ਆਪਣੇ ਫਰਜ਼ਾਂ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਾ ਜਾਰੀ ਰਹੇਗਾ। ਤੇ ਪੰਜਾਬੀਆਂ ਵਾਸਤੇ ਮਾਣ ਵਾਲੀ ਗੱਲ ਹੈ ਕਿ ਜਿੱਥੇ ਕੈਨੇਡਾ ਦੇ ਸ਼ਹਿਰ ਡੈਲਟਾ ਦਾ ਇੱਕ ਪੁਲਿਸ ਮੁਖੀ ਸਿੱਖ ਆਫੀਸਰ ਬਣਿਆ ਹਰਜਿੰਦਰ ਸਿੰਘ ਹਰਜ ਉਰਫ ਸਿੱਧੂ, ਉੱਥੇ ਹੀ ਕੈਨੇਡਾ ਦੇ ਸਿੱਖਿਆ ਬੋਰਡ ਦੇ ਵਿੱਚ ਦੂਜੀ ਵਾਰ ਜਿਹੜੇ ਡਿਪਟੀ ਚੇਅਰਮੈਨ ਚੁਣੇ ਗਏ ਨੇ ਉਹ ਸਤਪਾਲ ਸਿੰਘ ਜੌਹਲ, ਤੇ ਸਮੁੱਚੇ ਸਿੱਖ ਭਾਈਚਾਰੇ ਵਾਸਤੇ, ਭਾਰਤੀਆਂ ਵਾਸਤੇ ਇੱਕ ਮਾਣ ਵਾਲੀ ਤੇ ਖੁਸ਼ੀ ਵਾਲੀ ਗੱਲ ਹੈ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।